ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ 328 ਸਰੂਪਾਂ ਨੂੰ ਲੈ ਕੇ ਸਿੰਸੀਅਰ ਨਹੀਂ। ਜੇ ਉਹ ਸਿੰਸੀਅਰ ਹੁੰਦੇ ਤੇ ਹੁਣ ਨੂੰ ਇਹ ਗੱਲ ਕਿਸੇ ਤਣ ਪੱਤਣ ਲੱਗ ਜਾਂਦੀ, ਪਰ ਉਹਨਾਂ ਤਣ ਪੱਤਣ ਨਹੀਂ ਲਾਈ ਕਿਸੇ। ਬੇਅਦਬੀਆਂ ਜੇ ਸਿੱਧੇ ਰੂਪ ਚ ਕਹਾਂ ਉਹਨਾਂ ਦਾ ਹੱਥ ਹੈ ਤੇ ਇਹਨੂੰ ਕੋਈ ਅਤਕਥਨੀ ਕੋਈ ਨਹੀਂ ਹੋਊ। ਸ਼੍ਰੀ ਨਾਭ ਕਵਲ ਜਿਹੜਾ ਦਰਬਾਰ ਆ, ਉੱਥੇ ਜਦੋਂ ਗਏ ਨੇ, ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਇੱਥੇ ਤੇ ਬੜੀ ਇਹਨਾਂ ਨੇ ਬੇਅਦਬੀ ਕਰਤੀ ਹੈ ਜੀ, ਇੱਕ ਇੱਕ ਸਰੂਪ ਆ ਕੇ ਫਰੋਲਿਆ ਜੀ, ਇਹ ਦੜੇ ਸਾਰੇ ਬੰਦੇ ਚੱਕਣ ਵਾਸਤੇ ਆਏ ਸੀਗੇ, ਇਹ ਤੇ ਗੁਰਸਿੱਖ ਕੋਈ ਹੈ ਹੀ ਨਹੀਂ ਸੀਗਾ। ਕਿੰਨੀਆਂ ਗੱਲਾਂ ਕੀਤੀਆਂ। ਤੁਹਾਨੂੰ ਇੰਨੀ ਗੱਲ ਕਹੀ ਸੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਤੁਸੀਂ ਆਪਣੇ ਇੱਕ ਆਦੇਸ਼ ਜਾਰੀ ਕਰ ਦਿਓ ਵੀ ਜਿਹੜੇ ਸਿੱਖ ਮੁੰਡੇ ਨੇ ਪੁਲਿਸ ਦੇ ਵਿੱਚ ਉਹ ਦਾੜ੍ਹੀਆਂ ਰੱਖ ਲੈਣ ਤੇ ਆਪਣੀ ਦਾੜ੍ਹੀਆਂ ਬਦਲ ਕੇ ਗੁਰਸਿੱਖ ਬਣ ਜਾਣ, ਗੈਰ ਸਿੱਖਾਂ ਵਾਸਤੇ ਨਹੀਂ। ਤੁਸੀਂ ਕੀਤਾ? ਤੁਹਾਨੂੰ ਤੇ ਪੰਜਾਬ ਪੁਲਿਸ ਨੂੰ ਡਰ ਲੱਗਦਾ ਸੀ, ਤੁਸੀਂ ਅੱਜ ਵੀ ਆਪਣੇ ਨਾਲ CRP ਰੱਖੀ ਆ। ਤੇ ਜੇ ਤੁਸੀਂ ਉਸ ਡੇਰੇ 'ਚ ਗਏ ਹੋ ਤੇ ਮੈਨੂੰ ਇਹ ਦੱਸ ਦਿਓ ਵੀ ਸਿੱਟ ਨੇ ਜਾ ਕੇ ਉੱਥੇ ਬੇਅਦਬੀ ਕਿਹੜੀ ਕੀਤੀ? ਉਹਨਾਂ ਨੇ ਸਿਰਫ ਜਾਂਚ ਕੀਤੀ ਹੈ ਵੀ ਜਿਹੜੇ ਇੱਥੇ ਸਰੂਪ ਪਏ ਨੇ ਕੀ ਉਹ ਮਰਿਆਦਾ ਅਨੁਸਾਰ ਇੱਥੇ ਆਏ ਆ ਕਿ ਔਰ ਇੱਧਰ ਉੱਧਰ ਫੜੇ। ਉਹ ਗੱਲ ਸਹੀ ਨਿਕਲੀ। ਆਪ ਹੀ ਮੰਨਦੇ ਨੇ ਉਹ ਜਿਹੜੇ ਅਮਰੀਕ ਸਿੰਘ ਬੱਲੇਵਾਲ ਨੇ, ਉਹ ਆਪ ਹੀ ਮੰਨਦੇ ਨੇ ਵੀ ਜਿਹੜੇ ਸਰੂਪ ਸਾਡੇ ਕੋਲੇ ਨੇ 1978 ਤੋਂ 98 ਤੱਕ ਵਾਲੇ ਜਿਹੜੇ, ਉਹਨਾਂ ਦਾ ਸਾਡੇ ਕੋਲ ਕੋਈ ਰਿਕਾਰਡ ਨਹੀਂ। 208 ਤੱਕ ਸਾਡੇ ਕੋਲ ਰਿਕਾਰਡ ਨਹੀਂ। 214 ਤੋਂ ਲੈ ਕੇ ਤੇ 219, 2014 ਤੋਂ ਲੈ ਕੇ ਤੇ 2019 ਤੱਕ 30 ਸਰੂਪਾਂ ਦਾ ਸਾਡੇ ਕੋਲ ਰਿਕਾਰਡ ਜ਼ਰੂਰ ਹੈਗਾ। ਉੱਥੇ ਨਾ ਤਾਂ ਕੋਈ ਸਰੂਪ ਚੁੱਕਿਆ ਗਿਆ, ਨਾ ਕੋਈ ਬੇਅਦਬੀ ਕੀਤੀ ਗਿਆ, ਨਾ ਕੋਈ ਖੰਡਪਟ ਖੰਡਿਤ ਕੀਤਾ ਗਿਆ, ਤੇ ਫਿਰ ਬੇਅਦਬੀ ਕਿੱਥੇ ਹੋ ਗਈ? ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਜਿਹੜੀਆਂ ਪਿਛਲੇ ਸਮੇਂ ਤੇ ਕਰਤੂਤਾਂ ਘੋਲੀਆਂ ਨੇ ਨਾ, ਉਹਨਾਂ ਤੇ ਮੋਹਰ ਲਾ ਕੇ ਆਏ ਹੋ ਤੁਸੀਂ। ਬਰਗਾੜੀ ਕਾਂਡ ਹੋਵੇ, ਬਹਿਬਲ ਕਲਾਂ ਕਾਂਡ ਹੋਵੇ, ਕੋਟਕਪੂਰਾ ਕਾਂਡ ਹੋਵੇ, ਮੋਗਾ ਕਾਂਡ ਹੋਵੇ, ਕਿਹੜੇ ਕਾਂਡ ਦੀ ਗੱਲ ਕਰ ਲਈਏ ਆਪਾਂ? ਤੁਸੀਂ ਇਹ ਜਸਟੀਫਾਈ ਕਰਕੇ ਤੇ ਇਹ ਵੀ ਜਸਟੀਫਾਈ ਕਰਤਾ ਜੀ ਪਿਛਲੇ ਸਮੇਂ ਤੇ ਜੋ ਅਸੀਂ ਕੀਤਾ ਸੀ ਠੀਕ ਕੀਤਾ ਸੀ। ਤੁਸੀਂ ਤੇ ਪੁਲਿਸ ਵੀ ਅਣਪਛਾਤੀ ਬਣਾਤੀ ਸੀ, ਅਣਪਛਾਤੀ ਪੁਲਿਸ ਗੋਲੀ ਚਲਾ ਗਈ ਹੈ ਜੀ ਇੱਥੇ। ਇਸ ਕਰਕੇ ਉਹਨਾਂ ਨੂੰ ਇਹ ਬਿਆਨ ਨਹੀਂ ਸੀ ਦੇਣਾ ਚਾਹੀਦਾ, ਬਿਆਨ ਇਹ ਦੇਣਾ ਚਾਹੀਦਾ ਸੀ ਵੀ ਜੋ ਵੀ ਸਿੱਟ ਆ, ਜਿੱਥੇ ਵੀ ਕੋਈ ਕਾਰਵਾਈ ਕਰਨੀ ਉਹ ਮਰਿਆਦਾ ਅਨੁਸਾਰ ਕਰੇ ਤੇ ਧਾਰਮਿਕ ਵਿਅਕਤੀਆਂ ਨੂੰ ਨਾਲ ਲੈ ਕੇ ਕਰੇ। ਇੱਥੇ ਵੀ ਬਕਾਇਦਾ ਤੌਰ ਤੇ ਉਹਨਾਂ ਨੇ ਆਪਣੇ ਲੈਵਲ ਤੇ ਨਹੀਂ, ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਨਾਲ ਲਏ ਨੇ, ਗ੍ਰੰਥੀ ਨਾਲ ਲਏ ਨੇ, ਪਾਠੀ ਨਾਲ ਲਏ ਨੇ, ਉਹਨਾਂ ਕੋਲ ਕਿਹਾ ਵੀ ਇਹ ਚੀਜ਼ ਸਾਨੂੰ ਵੇਖ ਕੇ ਦੱਸੋ ਹੈਗੀ ਆ। ਸਿੱਟ ਨੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਬੇਅਦਬੀ ਨਹੀਂ ਕੀਤੀ। ਬੇਅਦਬੀ ਸਿਰਫ ਇਸ ਕਰਕੇ ਲੱਗਦੀ ਆ ਵੀ ਆਪਾਂ ਭਗਵੰਤ ਮਾਨ ਦੇ ਖਿਲਾਫ ਆ, ਵਿਰੋਧੀ ਧਿਰ ਦੇ ਵਿੱਚ ਆਪਾਂ ਨੂੰ ਮਤਲਬ ਬੋਲਣਾ ਹੀ ਬੋਲਣਾ, ਜੋ ਮਰਜ਼ੀ ਹੋ ਜਾਏ।
ਉਦਾਂ ਤਾਂ ਤੁਸੀਂ ਕਿਤੇ ਗਏ ਨਹੀਂ, ਇੱਥੇ ਤਾਂ ਤੁਸੀਂ ਮਿੰਟੋ ਮਿੰਟੀ ਪਹੁੰਚ ਗਏ ਗੁਰਦੁਆਰੇ ਦੇ ਵਿੱਚ ਜਾ ਕੇ ਉਹ ਬਾਬੇ ਨੂੰ ਕਹਿ ਤਾ, ਦੱਸੋ ਜੀ ਕਰਨਾ ਕੀ, ਅਸੀਂ ਤੁਹਾਡੇ ਨਾਲ ਖਲੋਤੇ ਹਾਂ, ਜਾਓ ਜਾ ਕੇ ਲਾ ਦਿਓ ਮੋਰਚਾ। ਫਿਰ ਕਿਉਂ ਨਹੀਂ ਲਵਾਇਆ ਮੋਰਚਾ ਤੁਸੀਂ ਅਜੇ ਤੱਕ? ਅਸੀਂ ਕਹਿੰਦੇ ਆ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਸਿੱਟ ਦਾ ਸਹਿਯੋਗ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਨੇ ਸਹਿਯੋਗ ਦਾ ਇੱਕ ਬਹਾਨਾ ਜ਼ਰੂਰ ਕੀਤਾ ਵਾ, ਲੇਕਿਨ ਸਹਿਯੋਗ ਪ੍ਰੋਪਰਲੀ ਨਾ ਕਰਨਾ ਨਹੀਂ, ਇਹ ਤੁਹਾਨੂੰ ਮੈਂ ਦੱਸ ਦਿਆਂ। ਜਦੋਂ ਆਪਾਂ ਇਸ ਮੰਚ ਤੇ ਗੱਲਾਂ ਕਰਦੇ ਸੀ ਤੇ ਵੀ ਇਹਨਾਂ ਆਪਣਾ ਕਲੰਕ ਖੱਟ ਗਿਆ ਬਾਈਕਾਟ ਕਰਕੇ, ਇਤਿਹਾਸ ਲਿਖੇਗਾ ਇਸ ਗੱਲ ਨੂੰ ਵੀ ਸ਼੍ਰੋਮਣੀ ਕਮੇਟੀ ਨੇ ਉਹਦਾ ਕਿਸੇ ਪ੍ਰਕਾਰ ਦਾ ਕੋਈ ਵੀ ਸਹਿਯੋਗ ਇਹਨਾਂ ਨੂੰ ਨਹੀਂ ਦਿੱਤਾ। ਹੁਣ ਇਹਦੇ ਵਿੱਚ ਤੁਸੀਂ ਆਪ ਵੇਖ ਲਓ ਵੀ ਜੇ ਸੁਖਬੀਰ ਸਿੰਘ ਬਾਦਲ ਜਾ ਕੇ ਮੁੱਖ ਮੰਤਰੀ ਦੀ ਨਿਖੇਧੀ ਕਰਦੇ ਆ, ਸਿੱਟ ਦੀ ਨਿਖੇਧੀ ਕਰਦੇ ਆ, ਕੀ ਸਾਬਤ ਕਰਨਾ ਚਾਹੁੰਦੇ? ਮੈਂ ਫਿਰ ਕਹਿ ਦਿਆਂ, ਉਸ ਦਰਬਾਰ ਦੇ ਵਿੱਚੋਂ ਨਾ ਤਾਂ ਉਹਨਾਂ ਕੋਈ ਸਰੂਪ ਚੁੱਕਿਆ ਵਾ, ਨਾ ਸਰੂਪ ਨੂੰ ਹੱਥ ਲਾਇਆ, ਗ੍ਰੰਥੀਆਂ ਤੇ ਪਾਠੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਕਿਹਾ ਜੀ ਇਸ ਗ੍ਰੰਥ ਦੇ ਉੱਤੇ ਸਾਨੂੰ ਇਹ ਵੇਖ ਕੇ ਦੱਸੋ ਇਹ ਨੰਬਰ ਹੈਗਾ, ਜੇ ਹੈਗਾ ਠੀਕ ਆ, ਤੁਹਾਡੇ ਕੋਲ ਜਿਹੜੇ ਸਰੂਪ ਤੁਸੀਂ ਸ਼੍ਰੋਮਣੀ ਕਮੇਟੀ ਕੋਲ ਲਿਆਂਦੇ ਜਾਂ ਬਾਹਰੋਂ ਲਿਆਂਦੇ ਆ, ਦੁਕਾਨਾਂ ਤੁਹਾਡੇ ਕੋਲ ਰਸੀਦ ਹੈਗੀ ਨਹੀਂ ਹੈਗੀ? ਉਹ ਆਪ ਹੀ ਮੰਨਦੇ ਨੇ ਵੀ ਸਾਡੇ ਕੋਲੇ 107 ਸਰੂਪਾਂ ਦੀ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਆ ਉਹ ਰਸੀਦ ਨਹੀਂ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਨਹੀਂ ਸੀ ਚਾਹੀਦੀ ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ, ਸੁਖਬੀਰ ਸਿੰਘ ਬਾਦਲ ਜਿਹੜੇ ਗੈਰ ਜ਼ਮਾਨਤੀ ਵਾਰੰਟ ਹੋਏ ਸੀ, ਅੱਜ ਇਹ ਅਦਾਲਤ 'ਚ ਪੇਸ਼ ਹੋਏ ਨੇ, ਉਹ ਵੀ ਕੇਸ ਨਾਲ ਜੋੜਦੇ। 2 ਜਨਵਰੀ 4 ਜਨਵਰੀ 2017 ਨੂੰ ਰਜਿੰਦਰਪਾਲ ਸਿੰਘ ਅਖੰਡ ਕੀਰਤਨੀ ਜਥੇ ਦੇ ਜਿਹੜੇ ਸਪੋਕਸ ਪਰਸਨ ਨੇ, ਉਹਨਾਂ ਦੇ ਘਰ ਮੋਹਾਲੀ ਦੇ ਵਿੱਚ ਕੇਜਰੀਵਾਲ ਸਾਹਿਬ ਜਾਂਦੇ ਨੇ ਤੇ ਸੁਖਬੀਰ ਸਿੰਘ ਬਾਦਲ ਜਾਂਦੇ ਆ ਵੀ ਇੱਕ ਅੱਤਵਾਦੀ ਤੇ ਹੋਰ ਚਲਾ ਗਿਆ, ਘਰ ਚਲਾ ਗਿਆ ਜੀ ਆਪਣਾ ਕੇਜਰੀਵਾਲ ਜੀ, ਅੱਤਵਾਦੀ ਦਾ ਸਹਾਰਾ ਲੈ ਜਾ ਰਿਹਾ। ਰਜਿੰਦਰਪਾਲ ਸਾਹਿਬ ਕਹਿੰਦੇ ਵੀ ਅਖੰਡ ਕੀਰਤਨੀ ਜਥਾ ਇੱਕ ਧਾਰਮਿਕ ਬੋਡੀ ਆ, ਧਰਮ ਦਾ ਪ੍ਰਚਾਰ ਕਰਦੀ ਆ, ਧਰਮ ਦਾ ਵਿਕਾਸ ਕਰਦੀ ਆ, ਧਰਮ ਬਾਰੇ ਦਿਸ਼ਾ ਤੇ ਦਸ਼ਾ ਦੀ ਜਿਹੜੀ ਆ ਉਹ ਅਗਵਾਈ ਕਰਦੀ ਆ, ਤੁਸੀਂ ਕਿਵੇਂ ਕਹਿਤੀ ਇੰਨੀ ਗੱਲ? ਉਹਨਾਂ ਨੇ ਇਹਨਾਂ ਤੇ ਕੇਸ ਠੋਕਤਾ ਬਕਾਇਦਾ ਤੌਰ ਤੇ ਮਾਨਹਾਨੀ ਦਾ ਅਦਾਲਤ ਦੇ ਵਿੱਚ। 2018 ਤੋਂ ਲੈ ਕੇ 25 ਤੱਕ ਕੋਈ ਹੋਈ ਨਹੀਂ ਕਾਰਵਾਈ ਹੋਈ ਤੇ 25 ਚ ਆ ਕੇ ਫਿਰ ਜਿਹੜੇ ਸੀ ਸੁਖਬੀਰ ਸਿੰਘ ਬਾਦਲ ਨੂੰ ਸੰਮਨ ਵੀ ਹੋਏ, ਨਹੀਂ ਪੇਸ਼ ਹੋਏ ਤੇ ਅਦਾਲਤ ਨੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ। ਜਦੋਂ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਤੇ ਫਿਰ ਸੁਖਬੀਰ ਸਿੰਘ ਬਾਦਲ ਦੀ ਮਜਬੂਰੀ ਬਣ ਗਈ ਪੇਸ਼ ਹੋਣ ਦੀ ਤੇ ਅੱਜ ਉਹ ਅਦਾਲਤ 'ਚ ਪੇਸ਼ ਹੋਏ, ਲੇਕਿਨ ਅਦਾਲਤ ਨੇ ਉਹਨਾਂ ਨੂੰ ਬੇਲ ਦੇ ਦਿੱਤੀ ਹੈ, ਅਗਲੀ ਡੇਟ ਵੀ ਦੇ ਦਿੱਤੀ ਹੈ। ਰਜਿੰਦਰਪਾਲ ਸਿੰਘ ਜਿਹੜੇ ਅਖੰਡ ਕੀਰਤਨੀ ਜਥੇ ਦੇ ਸਪੋਕਸਪਰਸਨ ਨੇ, ਅਖੰਡ ਕੀਰਤਨੀ ਜਥਾ ਇਹ ਆ ਵੀ 1978 ਦੇ ਵਿੱਚ ਜਿਹੜੇ ਮੁਖੀ ਸੀਗੇ ਭਾਈ ਫੌਜਾ ਸਿੰਘ ਹੋਰੀ, ਉਹਨਾਂ ਨੇ ਵਿਰੋਧ ਕੀਤਾ ਸੀ ਨਿਰੰਕਾਰੀਆਂ ਦਾ, ਜਿੱਥੇ ਗੁਰੂ ਸਾਹਿਬ ਦਾ ਜਿਹੜਾ ਸਰੂਪ ਸੀ ਉਹ ਥੱਲੇ ਪਿਆ ਸੀਗਾ ਪੀੜ੍ਹੇ ਦੇ ਉੱਤੇ ਤੇ ਨਿਰੰਕਾਰੀ ਮੁਖੀ ਕਹਿੰਦਾ ਸੀ ਇਹ ਪੋਥੀ ਹੈਗੀ ਹੈ, ਗ੍ਰੰਥ ਗ੍ਰੰਥ ਕੋਈ ਨਹੀਂ ਹੈਗਾ।
ਤੇ ਕੋਲ ਕੁਰਸੀ ਡਾਹ ਕੇ ਬੈਠਾ ਸੀ, ਜਿਹਦਾ ਵਿਰੋਧ ਕਰਨ ਵਾਸਤੇ 3 ਕਿ 4 ਜਿਹੜੇ ਸੀ ਉਹ ਦਮਦਮੀ ਟਕਸਾਲ ਦੇ ਤੇ ਬਾਕੀ ਅਖੰਡ ਕੀਰਤਨੀ ਦੇ ਜਵਾਨ ਸੀ ਜਿਹੜੇ 13 ਸ਼ਹੀਦ ਹੋਏ ਨੇ। 4 ਬੰਦੇ, 2 ਨਿਰੰਕਾਰੀ, ਇੱਕ ਰਿਕਸ਼ੇ ਵਾਲਾ ਤੇ ਇੱਕ ਹੋਰ ਆਦਮੀ, 17 ਬੰਦੇ ਟੋਟਲ ਮਾਰੇ ਗਏ ਸੀ ਉੱਥੇ। ਇਹ ਉਹ ਅਖੰਡ ਕੀਰਤਨੀ ਜੱਥਾ ਵਾ, ਜਦੋਂ ਉਹ ਆਪਣੀ ਬੈਠਾ ਸੀ ਕੁਰਸੀ ਦੇ ਉੱਤੇ ਨਿਰੰਕਾਰੀ ਗੁਰਬਚਨਾ, ਜਿਹਨੂੰ ਨਰਕਧਾਰੀ ਕਹਿੰਦੇ ਨੇ, ਉਹਨੇ ਆਪਣੇ ਸੱਜੇ ਤੇ ਖੱਬੇ ਜਿਹੜੇ ਪਰਦੇ ਲੱਗੇ ਸੀ ਨਾ, ਇੱਕ ਪਾਸੇ ਗੁਰੂ ਨਾਨਕ ਸਾਹਿਬ ਦੀ ਤਸਵੀਰ ਛਾਪ ਕੇ ਉੱਤੇ ਲਿਖਿਆ ਸੀ ਨਾਨਕ ਭਿਖਾਰੀ, ਤੇ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਦੀ ਤਸਵੀਰ ਛਾਪ ਕੇ ਲਿਖਿਆ ਸੀ ਗੋਬਿੰਦ ਸ਼ਿਕਾਰੀ। ਤੇ ਉਹੋ ਜਿਹੇ ਬੰਦੇ ਨੂੰ ਫਿਰ ਸਿੱਖ ਸਜ਼ਾ ਨਾ ਦੇਣੇ ਕਿੱਥੇ ਲਿਖਿਆ? ਇਹ ਉਸ ਅਖੰਡ ਕੀਰਤਨੀ ਜਥੇ ਦਾ ਜਿਹੜਾ ਸਪੋਕਸਪਰਸਨ ਸੀਗਾ, ਜਿਹਨੇ ਧਰਮ ਦਾ ਪ੍ਰਚਾਰ ਡਟ ਕੇ ਕੀਤਾ, ਲੋਕਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੋੜਿਆ। ਅੱਜ ਸੁਖਬੀਰ ਸਿੰਘ ਬਾਦਲ ਨੂੰ ਅਦਾਲਤ ਨੇ ਬੇਲ ਤੇ ਦੇ ਦਿੱਤੀ ਹੈ, ਝਾੜ ਝੰਬ ਵੀ ਕੀਤੀ ਹੈ ਤੇ ਅਗਾਂਹ ਅਗਲੀ ਡੇਟ ਵੀ ਦੇ ਦਿੱਤੀ ਤੇ ਹੁਣ ਕੇਸ ਚੱਲੇਗਾ। ਤੇ ਰਜਿੰਦਰਪਾਲ ਸਿੰਘ ਕੋਲੇ ਗਏ ਸੀ ਵੀ ਇਹਦੇ ਬੰਦੇ ਵੀ ਰਾਜੀਨਾਮਾ ਕਰਨੇ, ਕਹਿੰਦੇ ਨੋ, ਜੋ ਕੋਰਟ ਕਰੇਗੀ ਫੈਸਲਾ ਉੱਤੇ ਚੱਲੋ ਤੇ ਫਿਰ ਚੱਲੋ ਜੀ।